ਹਾਂਜੀ, ਸਾਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਇੱਕ ਸਕਸੈਸ ਸਟੋਰੀ weight loss ਦੀ ਸ਼ੇਅਰ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡੇ ਕੋਲ ਸੁਖਵਿੰਦਰ ਕੌਰ ਜੀ ਨੇ ਦਸੌਂਦੀਆਂ ਤੋਂ। ਇਹਨਾਂ ਨੂੰ weight over ਦੇ ਨਾਲ ਕਾਫੀ ਦਿੱਕਤਾਂ ਫੇਸ ਕਰ ਰਹੇ ਸੀ, ਜਿਵੇਂ ਕਿ ਇਹਨਾਂ ਨੂੰ migraine ਸੀ, ਜੋੜਾਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਸੀ, ਗੋਡਿਆਂ 'ਚ ਬਹੁਤ ਜ਼ਿਆਦਾ ਦਰਦ ਸੀ, ਕਬਜ਼ ਰਹਿੰਦੀ ਸੀ ਤੇ ਦਮ ਚੜਦਾ ਸੀਗਾ। ਤੇ ਅੱਜ ਸਾਡੇ ਕੋਲ ਸੈਕੰਡ ਟਾਈਮ ਆਏ ਨੇ। ਇੱਕ ਮਹੀਨੇ ਦੇ ਵਿੱਚ ਇਹਨਾਂ ਨੂੰ ਬਹੁਤ ਸਾਰਾ ਬਦਲਾਅ ਆਇਆ ਹੈ। ਛੇ ਕਿਲੋ ਇਹਨਾਂ ਨੇ weight loss ਕੀਤਾ ਤੇ ਨਾਲ ਸਾਰੀਆਂ ਦਿੱਕਤਾਂ ਨੂੰ ਠੀਕ ਕੀਤਾ ਹੈ। ਕੀ ਮਹਿਸੂਸ ਕਰ ਰਹੇ ਨੇ, ਅੱਜ ਉਹਨਾਂ ਨਾਲ ਆਪਾਂ ਗੱਲ ਕਰੀਏ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਜੀ ਸੁਖਵਿੰਦਰ ਕੌਰ, ਪਿੰਡ ਦਸੌਂਦੀ ਜੀ। ਤੇ ਜੀ ਮੈਨੂੰ ਦਿੱਕਤ ਬਹੁਤ ਜ਼ਿਆਦਾ ਆਉਂਦੀ ਸੀ, ਮੋਟਾਪੇ ਦੀ ਜ਼ਿਆਦਾ ਦਿੱਕਤ ਸੀਗੀ, ਦਮ ਚੜਦਾ ਸੀ ਮੇਰਾ। ਮੈਂ ਗੁਰੂ ਘਰ ਜਾਂਦੀ ਸੀ, ਮੈਂ ਉੱਥੇ ਮੱਥਾ ਨਹੀਂ ਟਿਕਦਾ ਸੀ। ਤੇ ਜੀ ਹੁਣ ਮੇਰਾ ਵਧੀਆ, ਇਹ ਜਿੱਦਣ ਦੀ ਇਹ diet ਸ਼ੁਰੂ ਕੀਤੀ ਹੈ ਵਧੀਆ, ਉਦੋਂ ਦਾ ਮੇਰਾ ਸਰੀਰ ਹੌਲਾ ਹੋ ਗਿਆ, ਛੇ ਕਿਲੋ ਮੇਰਾ ਵਜ਼ਨ ਘਟ ਗਿਆ। ਤੇ ਜੀ ਹੁਣ ਮੈਨੂੰ ਵਧੀਆ ਮਹਿਸੂਸ ਹੁੰਦਾ ਗਾ। ਜੀ ਮੇਰੇ ਗੋਡਿਆਂ ਤੋਂ ਸੋਜ ਲਹਿ ਗਈ। ਅੱਗੇ ਮੈਨੂੰ ਆਪ ਨੂੰ ਇਹ ਲੱਗਦਾ ਮੇਰੇ ਗੋਡਿਆਂ ਤੇ ਸੋਜ ਸੁੱਜੇ ਪਏ ਨੇ, ਵੀ ਮੈਥੋਂ ਤੁਰਿਆ ਨਹੀਂ ਜਾਂਦਾ ਸੀ। ਤੇ ਸਿਰ ਦਰਦ ਵੀ ਜੀ ਹੁਣ ਮੈਨੂੰ ਬਹੁਤ ਫਰਕ ਹੈਗਾ। ਨੀਂਦ ਦੀ ਜੀ ਮੈਨੂੰ ਬਹੁਤ ਜ਼ਿਆਦਾ ਦਿੱਕਤ ਪੈਂਦੀ ਸੀ, ਮੈਨੂੰ ਰੋਜ਼ ਗੋਲੀ ਲੈਣੀ ਪੈਂਦੀ ਸੀ। ਹੁਣ ਮੈਨੂੰ ਜੀ ਕੋਈ ਗੋਲੀ ਨਹੀਂ ਲੈਣੀ ਪੈਂਦੀ, ਹੁਣ ਮੈਂ ਵਧੀਆ ਸੌਂ ਜਾਂਦੀ ਹਾਂ, ਵਧੀਆ ਉੱਠ ਜਾਂਦੀ ਹਾਂ।
ਠੀਕ ਹੈ ਜੀ।
ਹਾਂਜੀ।
ਕਿੱਥੋਂ ਪਤਾ ਲੱਗਿਆ ਸੀ ਤੁਹਾਨੂੰ?
ਸਾਨੂੰ ਜੀ ਮੇਰੇ ਨਾਲ ਦੀ ਸਾਡੇ ਗਵਾਂਢਣ ਸੀਗੀ, ਮੇਰੇ ਦਰਾਣੀ ਸੀ, ਉਹ ਜੀ ਉਹਨੇ ਲੈ ਕੇ ਗਈ ਸੀ। ਉਹਦਾ ਚਾਰ ਕਿਲੋ ਵਜਨ ਘਟ ਗਿਆ ਸੀ ਜੀ ਇੱਕ ਮਹੀਨੇ 'ਚ ਜੀ। ਉਹਦੇ ਨਾਲ ਫਿਰ ਮੈਂ ਦੂਜੀ ਵਾਰ ਮੈਂ ਆ ਹਾਂਜੀ।
ਠੀਕ ਹੈ ਜੀ। ਬਾਕੀ ਸਾਡਾ ਸਟਾਫ ਫੋਨ ਕਰਦਾ ਤੁਹਾਨੂੰ?
ਹਾਂਜੀ, ਕਰਦੇ ਨੇ, ਸਟਾਫ ਵੀ ਕਰਦੇ ਨੇ, ਪੁੱਛਦੇ ਨੇ ਜੀ, ਕੁੜੀਆਂ ਪੁੱਛਦੀਆਂ ਨੇ।
ਜੇਕਰ ਤੁਸੀਂ ਵੀ ਚਾਹੁੰਦੇ ਹੋ weight lose ਹੋ ਜਾਵੇ ਤੇ ਨਾਲ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਨੇ ਉਹ ਵੀ ਠੀਕ ਹੋ ਜਾਣ ਤੇ ਦਵਾਈਆਂ ਸਾਰੀਆਂ ਬੰਦ ਹੋ ਜਾਣ, ਤਾਂ ਸਾਡੀ ਟੀਮ ਨਾਲ ਕੰਟੈਕਟ ਕਰ ਸਕਦੇ ਹੋ। ਸਾਡੀ ਟੀਮ ਹਰ ਟਾਈਮ ਤੁਹਾਨੂੰ ਸਰਵਿਸ ਦੇਣ ਵਾਸਤੇ ਤਿਆਰ ਹੈ। Thank you.